ਜੀਤ ਲਏ ਓਏ ਮਹਾ ਬੇਖਾਦੀ, ਸਹਿਜ ਸੁਹੇਲੀ ਬਾਣੀ। ਕਹੋ ਨਾਨਕ ਮਨ ਭਇਆ ਪ੍ਰਗਾਸਾ, ਪਾਇਆ ਪਦ ਨਿਰਬਾਣੀ। ਗੁਰਮੁਖ ਪਿਆਰਿਓ, DhanGuruGobindSinghJi ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ, ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਦਾ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਗੁਰਮੁਖ ਪਿਆਰਿਓ, ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝੀਆਂ ਕਰਨਾ ਹੈ, ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ। ਛੋਟੇ ਸਾਹਿਬਜ਼ਾਦਿਆਂ ਬਾਰੇ ਦਸ਼ਮੇਸ਼ ਪਿਤਾ ਜੀ ਨੇ ਪਹਿਲਾਂ ਹੀ ਕਰ ਦਿੱਤੀ ਸੀ ਇਹ ਅਨੋਖੀ ਭਵਿੱਖਬਾਣੀ ਜਨਮ ਤੇ ਵਿਆਹ ਬਾਰੇ। ਆਓ ਆਪਾਂ ਬੇਨਤੀਆਂ ਪ੍ਰਾਰੰਭ ਕਰੀਏ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਉਸ ਮਾਲਕ ਜਿਹੜੇ ਕਿ ਆਪਣੇ ਇਤਿਹਾਸ ਦੇ ਵਿੱਚ ਇੱਕ ਬੜੀ ਵੱਡੀ ਕੁਰਬਾਨੀ ਤੇ ਸ਼ਹਾਦਤ ਨੂੰ ਦਰਸਾਉਂਦਾ ਹੈ, ਉਹ ਇਤਿਹਾਸ ਜਿਹੜਾ ਉਸ ਬਾਜਾ ਵਾਲੇ ਦਾ। ਗੁਰਮੁਖ ਪਿਆਰਿਓ, ਕਦੇ ਸੋਚ ਕੇ ਵੇਖਿਓ, ਕਦੇ ਪਿਆਰ ਸਹਿਤ ਪੜ੍ਹ ਕੇ ਵੇਖਿਓ, ਕਿੰਨਾ ਕੁਝ ਉਸ ਵਿੱਚੋਂ ਸਿੱਖਣ ਨੂੰ ਮਿਲਦਾ ਹੈ। ਗੁਰਮੁਖ ਪਿਆਰਿਓ, ਮੈਂ ਤਾਂ ਕਰਕੇ ਅਰਜ਼ ਕਰ ਰਿਹਾ ਕਿਉਂਕਿ ਸਾਡੇ ਵਿੱਚੋਂ ਕਿਤੇ ਨਾ ਕਿਤੇ ਇਤਿਹਾਸ ਜਿਹੜਾ ਹੈ ਅਲੋਪ ਹੁੰਦਾ ਜਾ ਰਿਹਾ ਤੇ ਅਸੀਂ ਭੁੱਲਦੇ ਜਾ ਰਹੇ ਹਾਂ। ਗੁਰਮੁਖ ਪਿਆਰਿਓ, ਛੋਟੇ ਸਾਹਿਬਜ਼ਾਦਿਆਂ ਬਾਰੇ ਔਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਹਿਲੋਂ ਹੀ ਇਹ ਗੱਲ ਆਖ ਦਿੱਤੀ ਸੀ, ਕਿਉਂਕਿ ਜਦੋਂ ਅਨੰਦਪੁਰ ਸਾਹਿਬ ਵਸ ਰਿਹਾ ਹੈ, ਅਨੰਦਪੁਰ ਸਾਹਿਬ ਵਸ ਰਿਹਾ ਹੈ ਤੇ ਗੁਰਮੁਖ ਪਿਆਰਿਓ ਹਜੇ ਲੜਾਈ ਦਾ ਕੋਈ ਸਿੱਟਾ ਨਹੀਂ ਹੈ, ਹਜੇ ਲੜਾਈ ਦੀ ਕੋਈ ਵੀ ਖਬਰ ਨਹੀਂ ਹੈ। ਤੇ ਉਸ ਤੋਂ ਇੱਕ ਮਹੀਨਾ ਪਹਿਲਾਂ ਜਦੋਂ ਅਨੰਦਪੁਰ ਸਾਹਿਬ ਦੀ ਜੰਗ ਜਿਹੜੀ ਹੈ ਅਜੇ ਹੋਣੀ ਹੈ, ਉਸ ਤੋਂ ਤਕਰੀਬਨ ਇਤਿਹਾਸਕਾਰ ਲਿਖਦੇ ਨੇ ਇੱਕ ਮਹੀਨਾ ਪਹਿਲਾਂ ਹੀ ਮਾਤਾ ਅਜੀਤ ਕੌਰ, ਕਿਉਂਕਿ ਗੁਰੂ ਕੇ ਤਿੰਨ ਮਹਿਲ ਹੋਏ, ਮਾਤਾ ਅਜੀਤ ਕੌਰ, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾ ਜੀ, ਮਾਤਾ ਸਾਹਿਬ ਕੌਰ ਵੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ। ਮਾਤਾ ਅਜੀਤ ਕੌਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਆਣ ਕੇ ਇੱਕ ਫਰਿਆਦ ਕਰਦੇ ਨੇ।
ਇੱਕ ਸਤਿਗੁਰੂ ਤੋਂ ਮੰਗ ਮੰਗਦੇ ਨੇ ਕਿ ਸਤਿਗੁਰੂ, ਤੁਸੀਂ ਭਾਵੇਂ ਮਹਾਨ ਹੋ, ਸਾਰਾ ਕੁਝ ਜਾਣਦੇ ਹੋ, ਪਰ ਮੇਰੇ ਮਨ ਦੀ ਇੱਕ ਰੀਝ ਹੈ, ਮੇਰੇ ਮਨ ਦੀ ਇੱਕ ਬੜੀ ਵੱਡੀ ਤਮੰਨਾ ਹੈ ਸਤਿਗੁਰੂ, ਮੈਂ ਚਾਹੁੰਦੀ ਹਾਂ ਕਿ ਮੇਰੇ ਚਾਰੋਂ ਪੁੱਤਰ ਵੱਡੇ ਹੋ ਚੁੱਕੇ ਨੇ, ਜਿਹੜੇ ਦੋ ਵੱਡੇ ਨੇ ਨਾ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ, ਮੈਂ ਇਹਨਾਂ ਦਾ ਆਨੰਦ ਕਾਰਜ ਰਚਾਉਣਾ ਚਾਹੁੰਦੀ ਹਾਂ, ਮੈਂ ਇਹਨਾਂ ਨੂੰ ਲਾੜਾ ਬਣਿਆ ਵੇਖਣਾ ਚਾਹੁੰਦੀ ਹਾਂ। ਸਤਿਗੁਰੂ ਕਿਰਪਾ ਕਰੋ, ਮੇਰੀ ਇਹ ਮੰਗ ਜਿਹੜੀ ਹੈ ਪੂਰੀ ਕਰੋ। ਬਾਅਦ ਵਿੱਚ ਮੈਂ ਛੋਟੇ ਸਾਹਿਬਜ਼ਾਦਿਆਂ ਦਾ ਵੀ ਵਿਆਹ ਕਰਨਾ, ਉਹਨਾਂ ਨੂੰ ਵੀ ਮੈਂ ਲਾੜਾ ਬਣਿਆ ਵੇਖਣਾ ਚਾਹੁੰਦੀ ਹਾਂ, ਕਿਉਂਕਿ ਇੱਕ ਮਾਂ ਦੀ ਦਿਲੀ ਤਮੰਨਾ ਹੁੰਦੀ ਹੈ ਕਿ ਆਪਣੇ ਪੁੱਤਰਾਂ ਦੇ ਵਿਆਹ ਕਰੇ, ਸ਼ਗਨਾਂ ਦੀਆਂ ਘੋੜੀਆਂ ਗਾਵੇ, ਸ਼ਗਨਾਂ ਦੇ ਗੀਤ ਗਾਵੇ ਤੇ ਆਪਣੇ ਪੁੱਤਰ ਨੂੰ ਵਿਆਹ ਕੇ ਲਿਆਵੇ ਤੇ ਘਰ ਦੇ ਵਿੱਚ ਇੱਕ ਨੂੰਹ ਲੈ ਕੇ ਆਵੇ। ਹਰ ਇੱਕ ਮਾਂ ਦੀ ਇਹ ਇੱਛਾ ਹੁੰਦੀ ਹੈ ਕਿ ਮੇਰਾ ਪੁੱਤਰ ਆਪਣੇ ਚਿਹਰੇ ਦੇ ਉੱਪਰ ਸਿਹਰਾ ਸਜਾ ਕੇ ਵਿਆਹੁਣ ਜਾਵੇ। ਗੁਰਮੁਖ ਪਿਆਰਿਓ, ਹੁਣ ਮਾਤਾ ਅਜੀਤ ਕੌਰ ਨੇ ਜਿਉਂ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਮੰਗ ਰੱਖੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਹਿ ਦਿੱਤਾ ਕਿ ਇਹਨਾਂ ਦੀਆਂ ਸ਼ਾਦੀਆਂ ਤੇ ਹੋ ਚੁੱਕੀਆਂ ਨੇ, ਇਹਨਾਂ ਚਾਰਿਆਂ ਦੇ ਜਿਹੜੇ ਆਨੰਦ ਕਾਰਜ ਨੇ ਉਹ ਤੇ ਹੋ ਚੁੱਕੇ ਨੇ, ਇਹਨਾਂ ਦੇ ਲਾਵਾਂ ਪੜ੍ਹੀਆਂ ਜਾ ਚੁੱਕੀਆਂ ਨੇ। ਮਾਤਾ ਅਜੀਤ ਕੌਰ ਬੜੇ ਹੈਰਾਨ ਹੋਏ। ਮਾਤਾ ਅਜੀਤ ਕੌਰ ਨੇ ਫਿਰ ਪੁੱਛਿਆ, ਗੁਰੂ ਪਾਤਸ਼ਾਹ, ਮੈਂ ਸਮਝੀ ਨਹੀਂ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੇਰੇ ਸਮਝ ਤੋਂ ਬਾਹਰ ਹੈ ਗੱਲ, ਤੁਸੀਂ ਮੈਨੂੰ ਕਿਰਪਾ ਕਰਕੇ ਸਮਝਾਓ ਕਿ ਤੁਸੀਂ ਕਿਸ ਵਿਆਹ ਦੀ ਗੱਲ ਕਰ ਰਹੇ ਹੋ, ਕਿਸ ਆਨੰਦ ਕਾਰਜ ਦੀ ਗੱਲ ਕਰ ਰਹੇ ਹੋ। ਗੁਰੂ ਕਲਗੀਧਰ ਪਾਤਸ਼ਾਹ ਨੇ ਫਿਰ ਕਿਹਾ, ਮਾਤਾ ਜੀ, ਮਾਤਾ ਅਜੀਤ ਕੌਰ ਜੀ, ਮਾਤਾ ਜੀਤੋ ਵੀ ਜਿਨ੍ਹਾਂ ਨੂੰ ਕਹਿ ਦਿੰਦੇ ਸੀ, ਚੌਂਕੜਾ ਲਾਓ, ਧਿਆਨ ਧਰੋ ਅਕਾਲ ਪੁਰਖ ਦਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ, ਤੁਹਾਡੇ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਨੇ ਤੁਹਾਨੂੰ ਆਪਣੇ ਆਪ ਮਿਲ ਜਾਣਗੇ। ਮਾਤਾ ਅਜੀਤ ਕੌਰ ਨੇ ਸੱਤ ਬਚਨ ਕਹਿ ਕੇ ਉਸੇ ਵੇਲੇ ਜਿਉਂ ਚੌਂਕੜਾ ਮਾਰਿਆ, ਸਾਰਾ ਕੁਝ ਦਿਸਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਕੁਝ ਹੀ ਦਿਖਾ ਦਿੱਤਾ, ਕਿਸ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਜਾਣਾ, ਕਿਸ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਜ਼ਾਲਮਾਂ ਨੇ ਅੰਦਰ ਜਾਣ ਦੀ ਹਰ ਇੱਕ ਵਸਤੂ ਤੇ ਰੋਕ ਲਾ ਦੇਣੀ ਹੈ, ਕਿਸ ਪ੍ਰਕਾਰ ਅਨੰਦਪੁਰ ਦਾ ਕਿਲ੍ਹਾ ਛੱਡਣਾ ਹੈ ਤੇ ਕਿਸ ਪ੍ਰਕਾਰ 40 ਜਿਹੜੇ ਨੇ ਸਿੰਘ ਗੁਰੂ ਨੂੰ ਛੱਡ ਕੇ ਜਾਣਗੇ, ਵਿਦਾਵਾ ਲਿਖ ਕੇ ਜਾਣਗੇ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਤੇ ਕਿੱਥੇ ਜਾ ਕੇ ਸਰਸਾ ਦੀ ਨਦੀ ਤੇ ਵਿਛੋੜਾ ਹੋਣਾ, ਦੋ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਤੇ ਦੋ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਆਪਣੇ ਆਪ ਵੇਖਣੇ ਨੇ, ਤੇ ਉਹ ਸਾਰਾ ਕੁਝ ਪਹਿਲੋਂ ਹੀ ਦਿਖਾ ਦਿੱਤਾ ਮਾਤਾ ਅਜੀਤ ਕੌਰ ਨੂੰ। ਗੁਰਮੁਖ ਪਿਆਰਿਓ, ਮਾਤਾ ਅਜੀਤ ਕੌਰ ਇੱਕਦਮ ਹਿੱਲ ਗਏ, ਇੱਕਦਮ ਮਨ ਦੇ ਵਿੱਚ ਫੁਰਨਾ ਬਣਿਆ, ਸਤਿਗੁਰੂ ਇੰਨਾ ਸਭ ਕੁਝ ਹੋਣਾ, ਇੰਨਾ ਸਾਰਾ ਕੁਝ ਹਜੇ ਹੋਣ ਵਾਲਾ ਹੈ, ਇੰਨਾ ਸਭ ਕੁਝ ਹਜੇ ਹੋਣਾ ਬਾਕੀ ਹੈ, ਤੁਸੀਂ ਸਭ ਕੁਝ ਜਾਣਦੇ ਹੋ, ਜਾਣੀ ਜਾਣ ਸਤਿਗੁਰੂ, ਮੈਨੂੰ ਆਗਿਆ ਦਿਓ, ਮੈਂ ਨਹੀਂ ਰਹਿਣਾ, ਮੈਂ ਇਹ ਸਾਰਾ ਕੁਝ ਸਹਾਰ ਨਹੀਂ ਸਕਣਾ, ਮੈਂ ਸੱਚਖੰਡ ਜਾਣਾ ਚਾਹੁੰਦੀ ਹਾਂ ਸਤਿਗੁਰੂ, ਕਿਰਪਾ ਕਰੋ ਮੈਨੂੰ ਸੱਚਖੰਡ ਜਾਣ ਦੀ ਆਗਿਆ ਦਿਓ ਪਾਤਸ਼ਾਹ, ਮੈਂ ਹੁਣ ਇੱਥੇ ਨਹੀਂ ਰਹਿਣਾ, ਮੇਰਾ ਇੱਥੇ ਜੀ ਨਹੀਂ ਕਰਦਾ ਰਹਿਣ ਨੂੰ, ਮੇਰਾ ਇੰਨਾ ਵੱਡਾ ਵਿਸ਼ਾਲ ਹਿਰਦਾ ਨਹੀਂ ਆ ਕਿ ਮੈਂ ਆਪਣੇ ਪੁੱਤਰਾਂ ਨੂੰ ਆਪਣੇ ਅੱਖੀਂ ਵੇਖਾਂ ਸ਼ਹੀਦ ਹੁੰਦਿਆਂ ਨੂੰ। ਤੁਸੀਂ ਇਹਨਾਂ ਦੇ ਵਿਆਹ ਕਰ ਹੀ ਦਿੱਤੇ ਨੇ ਲਾੜੀ ਮੌਤ ਨਾਲ, ਤੇ ਮੌੜੀ ਜਿਹੜੀ ਲਾੜੀ ਹੈ ਉਹ ਮੌਤ ਹੈ, ਜੇ ਤੁਸੀਂ ਇਹਨਾਂ ਦੀਆਂ ਸ਼ਾਦੀਆਂ ਕਰ ਹੀ ਦਿੱਤੀਆਂ ਨੇ ਪਾਤਸ਼ਾਹ, ਪਰ ਮੈਥੋਂ ਨਹੀਂ ਵੇਖਿਆ ਜਾਣਾ, ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਹੈ, ਮੈਨੂੰ ਆਗਿਆ ਦਿਓ। ਉਸੇ ਵੇਲੇ ਮਾਤਾ ਅਜੀਤ ਕੌਰ ਨੇ ਆਪਣੇ ਸਵਾਸ ਜਿਹੜੇ ਸੀ ਦਸਮ ਦਵਾਰ ਵਿੱਚ ਪਹੁੰਚਾਏ ਤੇ ਗੁਰਮੁਖ ਪਿਆਰਿਓ ਆਪਣਾ ਪੰਜ ਭੂਤਕ ਸਰੀਰ ਜਿਹੜਾ ਸੀ ਉਹ ਤਿਆਗ ਗਏ। ਉਸ ਤੋਂ ਬਾਅਦ ਜਿਵੇਂ ਜਿਵੇਂ ਮਾਤਾ ਅਜੀਤ ਕੌਰ ਨੂੰ ਦੱਸਿਆ ਸੀ, ਜਿਵੇਂ ਮਾਤਾ ਅਜੀਤ ਕੌਰ ਨੂੰ ਦਰਸਾਇਆ ਸੀ ਗੁਰਮੁਖ ਪਿਆਰਿਓ, ਉਸੇ ਪ੍ਰਕਾਰ ਫਿਰ ਸਾਰਾ ਕੁਝ ਹੁੰਦਾ ਹੈ। ਅਨੰਦਪੁਰ ਦਾ ਕਿਲ੍ਹਾ ਛੱਡਿਆ ਜਾਂਦਾ ਹੈ, ਸਰਸਾ ਨਦੀ ਤੇ ਵਿਛੋੜਾ ਹੁੰਦਾ ਹੈ। ਕਿਸ ਪ੍ਰਕਾਰ ਦੋ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਜਾਂਦੇ ਨੇ। ਵੱਡੇ ਦੋ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪ ਮੇਰੇ ਸਤਿਗੁਰੂ ਇਹਨਾਂ ਦੀਦਿਆਂ ਨਾਲ ਵੇਖਦੇ ਨੇ ਉਹਨਾਂ ਨੂੰ ਸ਼ਹੀਦ ਹੁੰਦਿਆਂ ਨੂੰ। ਉਹ ਸਾਰਾ ਇਤਿਹਾਸ ਆਪਾਂ ਭਾਵੇਂ ਸਾਰਾ ਜਾਣਦੇ ਹਾਂ ਗੁਰਮੁਖ ਪਿਆਰਿਓ, ਮੇਰੇ ਸਤਿਗੁਰੂ ਨੂੰ ਬਾਖੂਬੀ ਪਤਾ ਸੀ ਕਿ ਇੰਨਾ ਸਾਰਾ ਕੁਝ ਹੋਣਾ ਤੇ ਗੁਰਮੁਖ ਪਿਆਰਿਓ, ਪਰ ਫੇਰ ਵੀ ਮੇਰੇ ਸਤਿਗੁਰੂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੂੰ ਬਚਾ ਲਿਆ ਜਾਏ ਜਾਂ ਕਿਸੇ ਪ੍ਰਕਾਰ ਇਤਿਹਾਸ ਨੂੰ ਦੁਹਰਾਏ ਜਾਣ ਤੋਂ ਰੋਕ ਲਿਆ ਜਾਏ। ਇਹ ਅਕਾਲ ਪੁਰਖ ਦਾ ਭਾਣਾ ਮੰਨ ਕੇ ਅਕਾਲ ਪੁਰਖ ਦੀ ਰਜ਼ਾ ਵਿੱਚ ਹੀ ਸਾਰੇ ਕਾਰਜ ਕੀਤੇ ਗਏ। ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਸਮਝਦਿਆਂ ਹੋਇਆਂ ਸਾਰੇ ਕਾਰਜਾਂ ਨੂੰ ਕੀਤਾ ਗਿਆ ਸੱਜਣੋ। ਪਰ ਇੱਕ ਵਾਰੀ ਵੀ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਪਰਮਾਤਮਾ ਦੀ ਦਿੱਤੀ ਹੋਈ ਦਾਤ, ਉਸ ਪਰਮਾਤਮਾ ਦੇ ਬਣਾਏ ਹੋਏ ਇਸ ਨਿਯਮ ਵਿੱਚ ਆਪਣੀ ਇੰਟਰਫੇਅਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਜਿਸ ਤਰ੍ਹਾਂ ਹੋਣਾ ਉਹ ਹੋ ਕੇ ਰਹਿਣਾ, ਕੋਈ ਗੱਲ ਨਹੀਂ, ਹੋ ਜਾਏ। ਸਾਡੀ ਵੀ ਪਰਖ ਹੈ ਕਿ ਡੋਲਦੇ ਨੇ ਕਿ ਨਹੀਂ ਡੋਲਦੇ। ਗੁਰਮੁਖ ਪਿਆਰਿਓ, ਸਾਰਾ ਕੁਝ ਉਸੇ ਤਰ੍ਹਾਂ ਹੁੰਦਾ ਹੈ। ਕਿਵੇਂ ਫਿਰ ਮੇਰੇ ਪਾਤਸ਼ਾਹ ਨੇ ਸਾਰਾ ਕੁਝ ਕੀਤਾ, ਇਹ ਸਾਰਾ ਕੁਝ ਹੀ ਮੇਰੇ ਸਤਿਗੁਰੂ ਨੂੰ ਪਤਾ ਸੀ। ਮੇਰੇ ਪਾਤਸ਼ਾਹ ਨੇ ਇਹ ਵੀ ਲਿਖਿਆ, ਜਦੋਂ ਬੀਬੀ ਮੁਮਤਾਜ ਨੂੰ ਚਿੱਠੀ ਲਿਖਦੇ ਨੇ, ਉਹਦੇ ਵਿੱਚ ਵੀ ਮੇਰੇ ਸਤਿਗੁਰੂ ਬਿਆਨ ਕਰਦੇ ਨੇ, ਕਹਿੰਦੇ ਬੇਟੀ ਮੁਮਤਾਜ, ਭਾਵੇਂ ਮੈਂ ਰੱਬ ਕੋਲੋਂ ਇੱਕ ਧੀ ਦੀ ਦਾਤ ਮੰਗੀ, ਪਰ ਮੈਨੂੰ ਚਾਰੋਂ ਪੁੱਤਰ ਮਿਲੇ, ਪਰ ਮੇਰੀ ਧੀ ਬਣ ਕੇ ਤੂੰ ਮੇਰੀ ਖੁਆਇਸ਼ ਵੀ ਪੂਰੀ ਕਰ ਦਿੱਤੀ। ਗੁਰਮੁਖ ਪਿਆਰਿਓ, ਉਹ ਕਿਤੇ ਨਾ ਕਿਤੇ ਉਹ ਵੀ ਇਤਿਹਾਸ ਜਿਹੜਾ ਹੈ ਨਾਲ ਦੀ ਨਾਲ ਹੀ ਦੁਹਰਾਇਆ ਜਾਂਦਾ, ਇਹ ਵੀ ਸਤਿਗੁਰੂ ਨੂੰ ਪਤਾ ਸੀ।
ਅੱਗੇ ਅੱਗੇ ਸਾਰਾ ਕੁਝ ਕੀ ਹੋਣਾ, ਕਿਉਂਕਿ ਉਹ ਆਪ ਜਾਣੀ ਜਾਣ ਸੀ, ਆਪ ਕਰਤਾ ਪੁਰਖ ਸੀ, ਆਪ ਉਹ ਇਹਨਾਂ ਗੱਲਾਂ ਤੋਂ ਜਾਣੂ ਸੀ ਗੁਰਮੁਖੋ, ਜਿਹੜਾ ਸਾਰਾ ਕੁਝ ਉਹਨਾਂ ਨੇ ਆਪਣੇ ਅੱਖੀਂ ਤਨ ਪਿੰਡੇ ਤੇ ਹੰਢਾਇਆ ਤੇ ਉਹ ਸਾਰਾ ਕੁਝ ਪਹਿਲੋਂ ਜਾਣਦੇ ਸੀ। ਗੁਰਮੁਖ ਪਿਆਰਿਓ, ਇਹ ਬੜੀ ਵੱਡੀ ਮਿਸਾਲ ਹੈ ਜੋ ਇਤਿਹਾਸ ਵਿੱਚ ਕਾਇਮ ਕੀਤੀ ਗਈ ਹੈ। ਕਿਤੇ ਨਾ ਕਿਤੇ ਸਾਨੂੰ ਵੀ ਇਸ ਤੋਂ ਸਿੱਖਿਆ ਲੈਣ ਦੀ ਲੋੜ ਹੈ। ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਤੇ ਗੁਰਮੁਖ ਪਿਆਰਿਓ ਸਾਡੇ ਭਲੇ ਹਿੱਤ ਹੀ ਕਰਦਾ। ਉਸ ਨੂੰ ਹੱਸ ਕੇ ਕਬੂਲਣਾ ਵੀ ਇੱਕ ਕਲਾ ਹੈ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ। ਪਾਤਸ਼ਾਹ ਜੀ ਕਿਰਪਾ ਕਰਨ। ਗੁਰਮੁਖ ਪਿਆਰਿਓ, DhanGuruGobindSinghJi channel subscribe ਕਰਕੇ ਰੱਖਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਸਾਧ ਸੰਗਤ ਬੇਨਤੀਆਂ ਕਰੋ ਪ੍ਰਵਾਨ, ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।